ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਜਿਵੇਂ ਤੁਹਾਨੂੰ ਪਤਾ ਪੰਜਾਬ ਪੁਲਿਸ ਦੀ ਜਿਹੜੀ ਆਨਸਰ ਕੀ ਆ ਚੁੱਕੀ ਆ ਤੇ ਉਹਦੇ ਰਿਗਾਰਡਿੰਗ ਤੁਹਾਨੂੰ ਦੱਸਣਾ ਸੀਗਾ ਕਿ ਤੁਸੀਂ ਆਨਸਰ ਕੀ ਜਿਹੜੀ ਆਪਣੀ ਕਿਵੇਂ ਚੈੱਕ ਕਰ ਸਕਦੇ ਹੋ। ਤੇ ਫਸਟ ਆਫ ਆਲ ਤੁਹਾਨੂੰ ਸਟੈਪ ਬਾਈ ਸਟੈਪ ਇਸ ਵੀਡੀਓ ਦੇ ਵਿੱਚ ਆ ਜਿਹੜਾ ਦੱਸਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਤੇ ਨਾਲ ਦੀ ਨਾਲ ਜੇ ਤੁਹਾਨੂੰ ਕੁਝ ਨਹੀਂ ਪਤਾ ਲੱਗਦਾ ਹੈਗਾ ਤਾਂ ਇਸ ਵੀਡੀਓ ਨੂੰ ਤੁਸੀਂ ਪਾਊਜ਼ ਕਰਕੇ ਦੁਬਾਰਾ ਰਿਪੀਟ ਕਰਕੇ ਤੁਸੀਂ ਇਹ ਵੀਡੀਓ ਦੇਖ ਸਕਦੇ ਹੋ। ਜੇ ਫਿਰ ਵੀ ਨਾ ਪਤਾ ਲੱਗੇ ਤਾਂ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਨੀਚੇ ਤੇ ਨੰਬਰ ਤੇ। ਤੇ ਆਪਾਂ ਸ਼ੁਰੂ ਕਰਦੇ ਹਾਂ। ਫਸਟ ਆਫ ਆਲ ਤੁਸੀਂ ਪੰਜਾਬ ਪੁਲਿਸ ਦੀ ਅਫੀਸ਼ੀਅਲ ਵੈਬਸਾਈਟ ਤੇ ਚਲੇ ਜਾਣਾ ਹੈ।
ਵੈਬਸਾਈਟ ਖੋਲ੍ਹਣ ਤੋਂ ਬਾਅਦ ਤੁਸੀਂ ਆਪਣਾ ਯੂਜ਼ਰ ਆਈਡੀ ਪਾਸਵਰਡ ਭਰ ਲੈਣਾ ਤੇ ਕੈਪਚਾ ਭਰ ਲੈਣਾ ਤੇ ਲੌਗਇਨ ਕਰ ਲੈਣੀ ਆਪਣੀ ਆਈਡੀ। ਆਈਡੀ ਲੌਗਇਨ ਕਰਨ ਤੋਂ ਬਾਅਦ ਤੁਹਾਡੇ ਕ੍ਰੈਡੈਂਸ਼ੀਅਲ ਓਪਨ ਹੋ ਜਾਣਗੇ ਜੀ। ਤੇ ਉਸ ਤੋਂ ਬਾਅਦ ਤੁਸੀਂ ਇਹ ਤਿੰਨ ਲਾਈਨਸ ਹੋਣਗੀਆਂ, ਇਸ 'ਤੇ ਕਲਿੱਕ ਕਰੋਗੇ, ਇੱਥੇ ਕਾਂਸਟੇਬਲ ਦੀ ਆਪਸ਼ਨ ਹੋਏਗੀ, ਇਸ 'ਤੇ ਕਲਿੱਕ ਕਰ ਦੇਣਾ। ਇੱਥੇ ਇੱਕ ਆਈ ਹੋਏਗੀ, ਉਸ 'ਤੇ ਕਲਿੱਕ ਕਰ ਦੇਣਾ ਜੀ। ਕਲਿੱਕ ਕਰਨ ਤੋਂ ਬਾਅਦ ਤੁਹਾਡਾ ਅਗਲਾ ਪੇਜ ਓਪਨ ਹੋ ਜਾਏਗਾ। ਅਗਲੇ ਪੇਜ ਦੇ ਵਿੱਚ ਫਿਰ ਤੁਸੀਂ ਤਿੰਨ ਲਾਈਨਸ ਆਉਣਗੀਆਂ, ਇਹਦੇ ਵਿੱਚ ਤੁਸੀਂ ਓਪਨ ਕਰਨਾ ਜੀ ਕੈਂਡੀਡੇਟ ਰਿਸਪੌਂਸ। ਇੱਥੇ ਕਲਿੱਕ here the option ਹੋਏਗੀ, ਉਸ 'ਤੇ ਕਲਿੱਕ ਕਰਨਾ ਤੇ ਤੁਹਾਡੀ ਆਨਸਰ ਕੀ ਓਪਨ ਹੋ ਜਾਏਗੀ। ਇਹਦੇ ਵਿੱਚ ਪਹਿਲਾਂ ਤੁਹਾਡਾ ਸੌ ਨੰਬਰ ਵਾਲਾ ਪੇਪਰ ਹੈ, ਉਸ ਤੋਂ ਬਾਅਦ ਤੁਹਾਡਾ ਪੰਜਾਹ ਨੰਬਰ ਵਾਲਾ ਪੇਪਰ ਇਹ ਹੈ ਜੀ। ਹੁਣ ਤੁਸੀਂ ਚੈੱਕ ਕਿਵੇਂ ਕਰਨਾ ਤੁਹਾਡਾ ਆਨਸਰ ਸਹੀ ਹੈ ਜਾਂ ਗਲਤ ਹੈ? ਮੰਨ ਲਓ ਜੀ ਆਪਣਾ ਇੱਕ ਕੁਐਸਚਨ ਹੈ, ਇਹਦੇ ਵਿੱਚ ਜਿਹੜਾ ਗ੍ਰੀਨ ਹੋਏਗਾ ਉਹ ਸਹੀ ਆਨਸਰ ਹੋਏਗਾ ਤੇ ਇੱਥੇ ਜਿਹੜਾ ਤੁਸੀਂ ਚੂਜ਼ ਕਰਿਆ ਹੋਊਗਾ ਉਹ ਹੋਏਗਾ ਜੀ। ਜਿਵੇਂ ਇੱਥੇ ਗ੍ਰੀਨ ਹੈਗਾ, ਜਿਹੜਾ ਆਨਸਰ ਸਹੀ ਹੈ ਆਪਸ਼ਨ ਥਰਡ ਹੈ, ਬਟ ਚੂਜ਼ ਜਿਹੜਾ ਕਰਿਆ ਹੋਇਆ ਆਪਸ਼ਨ ਫੋਰਥ ਹੈ, ਮਤਲਬ ਇਹਦੇ ਤੁਹਾਡੇ ਕੋਈ ਨੰਬਰ ਨਹੀਂ ਹੈਗੇ। ਇਸ ਤੋਂ ਉਲਟ ਜੇਕਰ ਆਪਾਂ ਜੀ ਦੇਖੀਏ, ਹਾਂਜੀ, ਇਸ ਤੋਂ ਉਲਟ ਜੇਕਰ ਤੁਹਾਡਾ ਤੁਸੀਂ ਸਹੀ ਦੇਖਣਾ ਆ, ਜਿਵੇਂ ਇੱਥੇ ਗ੍ਰੀਨ ਜਿਹੜਾ ਫਸਟ ਆਪਸ਼ਨ ਹੈ ਤੇ ਜਿਹੜਾ ਚੂਜ਼ ਕਰਿਆ ਹੋਇਆ ਉਹ ਵੀ ਫਸਟ ਆਪਸ਼ਨ ਹੀ ਆ, ਤਾਂ ਤੁਹਾਨੂੰ ਇਹਦੇ ਇੱਕ ਨੰਬਰ ਮਿਲ ਜਾਣਗੇ। ਤਾਂ ਤੁਸੀਂ ਇਸੇ ਤਰ੍ਹਾਂ ਟੋਟਲ ਕਰਨਾ ਆ, ਜਿਹਦੇ ਵਿੱਚ ਜਿਹੜਾ ਗ੍ਰੀਨ ਆਪਸ਼ਨ ਹੈ ਤੇ ਤੁਹਾਡੀ ਚੂਜ਼ਨ ਆਪਸ਼ਨ ਹੈ, ਜਿਹੜੀਆਂ ਸੇਮ ਨੇ ਉਹਦੇ ਤੁਹਾਡੇ ਨੰਬਰ ਐਡ ਹੋਈ ਜਾਣਗੇ, ਤੁਸੀਂ ਨੰਬਰ ਟੋਟਲ ਕਰ ਲੈਣੇ ਜੀ। ਤੇ ਜੇ ਤੁਹਾਨੂੰ ਲੱਗਦਾ ਤੁਹਾਡਾ ਕੁਐਸਚਨ ਸਹੀ ਆ, ਉਹ ਗਲਤ ਕਰਿਆ ਗਿਆ ਟੀ ਸੀ ਐਸ ਵੱਲੋਂ, ਤਾਂ ਤੁਸੀਂ ਆਬਜੈਕਸ਼ਨ ਫਾਰਮ ਵੀ ਭਰ ਸਕਦੇ ਹੋ, ਉਹਦੇ ਲਈ ਹੀ ਵਿੰਡੋ ਓਪਨ ਹੋਈ ਹੋਈ ਹੈ ਜੀ।
ਪੰਜਾਬੀ ਲਈ ਦੋਸਤੋ ਤੁਹਾਡੇ ਪੱਚੀ ਨੰਬਰ ਹੋਣੇ ਆ ਜਿਹੜੇ ਜ਼ਰੂਰੀ ਆ। ਤੇ ਤੁਹਾਨੂੰ ਮੈਂ ਜਿਵੇਂ ਦੱਸਿਆ ਕਿ ਆਨਸਰ ਕੀ ਦੇ ਅਕੋਰਡਿੰਗ ਸਾਰਾ ਤੁਸੀਂ ਕਿਵੇਂ ਚੈੱਕ ਕਰਨਾ, ਸਾਰਾ ਤੁਸੀਂ ਦੇਖ ਰਹੇ ਹੋ। ਪੰਜਾਬੀ ਦੇ ਵਿੱਚ ਜਿਹੜਾ ਪੰਜਾਹ ਨੰਬਰ ਦਾ ਪੇਪਰ ਆ ਤੁਹਾਡਾ, ਉਹਦੇ ਵਿੱਚੋਂ ਤੁਸੀਂ ਪਾਸਿੰਗ ਮਾਰਕ ਆ ਜਿਹੜੇ ਉਹ ਪੱਚੀ ਹੋਣੇ ਚਾਹੀਦੇ ਆ। ਪੱਚੀ ਮਾਰਕਸ ਜੇ ਤੁਹਾਡੇ ਨਹੀਂ ਹੈਗੇ ਤਾਂ ਤੁਸੀਂ ਦੂਸਰਾ ਪੇਪਰ ਨਾ ਹੀ ਖੋਲੋ ਤਾਂ ਵਧੀਆ ਹੈ, ਠੀਕ ਹੈ, ਕਿਉਂਕਿ ਉਹਦਾ ਕੋਈ ਫਾਇਦਾ ਨਹੀਂ ਹੈ ਫਿਰ ਤੁਹਾਡਾ ਜੇ ਤੁਸੀਂ ਪੰਜਾਬੀ ਦੇ ਵਿੱਚੋਂ ਫੇਲ ਹੋ। ਤੇ ਉਸ ਤੋਂ ਬਾਅਦ ਤੁਸੀਂ ਆਪਣੇ ਸਾਰੇ ਨੰਬਰਾਂ ਦੇਖ ਕੇ ਤੇ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਨੀਚੇ ਕਿ ਤੁਹਾਨੂੰ ਫਿਜ਼ੀਕਲ ਦੀ ਤਿਆਰੀ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ। ਬਾਕੀ ਨੀਚੇ ਦਿੱਤਾ ਨੰਬਰ ਹੈ, ਦੋ ਨੰਬਰ ਦਿੱਤੇ ਹੋਏ ਆ, ਤੁਸੀਂ ਇਹਨਾਂ ਤੇ ਕਾਲ ਕਰਕੇ, WhatsApp ਕਰਕੇ ਆਪਣੇ ਨੰਬਰ ਆ ਜਿਹੜੇ ਇਹਨਾਂ ਤੇ ਲਿਖੋ ਤੇ ਮੈਂ ਤੁਹਾਨੂੰ ਦੱਸਦਾ ਕਿ ਤੁਹਾਨੂੰ ਫਿਜ਼ੀਕਲ ਦੀ ਤਿਆਰੀ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ ਹੈਗੀ। ਤੇ ਆਪਣੇ ਫਿਜ਼ੀਕਲ ਦੇ ਬੈਚ ਜਿਹੜੇ ਅਕੈਡਮੀ ਦੇ ਵਿੱਚ ਉਹ ਸਟਾਰਟ ਹੋ ਚੁੱਕੇ ਨੇ।
ਤੁਸੀਂ ਸੂਨ ਐਜ਼ ਪੋਸੀਬਲ ਜਿੰਨਾ ਹੋ ਸਕਦਾ ਤੁਸੀਂ ਆਪਣਾ ਫਿਜ਼ੀਕਲ ਟ੍ਰਾਇਲ ਦੀ ਤਿਆਰੀ ਵੱਲ ਧਿਆਨ ਦਿਓ, ਕਿਉਂਕਿ ਸਮਾਂ ਬਹੁਤ ਘੱਟ ਰਹਿ ਚੁੱਕਿਆ ਹੈ। ਹੁਣ ਆਨਸਰ ਕੀ ਵੀ ਆ ਚੁੱਕੀ ਆ ਤੇ ਹੁਣ ਤੁਹਾਡੇ ਫਿਜ਼ੀਕਲ ਦੀ ਤਰੀਕ ਆ ਜਿਹੜੀ ਉਹ ਵੀ ਜਲਦੀ ਆ ਜਾਣੀ ਆ, ਬਟ ਹਾਲੇ ਤੁਹਾਡੇ ਕੋਲ ਟਾਈਮ ਹੈ, ਤੁਸੀਂ ਟਾਈਮ ਸੰਭਾਲੋ ਤੇ ਆਪਣਾ ਫਿਜ਼ੀਕਲ ਟ੍ਰਾਇਲ ਦੇ ਉੱਤੇ ਧਿਆਨ ਦਿਓ। ਤੁਹਾਡੀ ਕੀ ਕਾਸਟ ਹੈ ਤੇ ਤੁਹਾਡੇ ਕਿੰਨੇ ਨੰਬਰ ਨੇ, ਤੁਸੀਂ ਇਹ ਲਿਖ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰੋ, ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਤਿਆਰੀ ਟ੍ਰਾਇਲ ਦੀ ਕਰਨੀ ਹੈ ਜਾਂ ਨਹੀਂ ਕਰਨੀ ਹੈਗੀ। ਠੀਕ ਹੈ ਦੋਸਤੋ, ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਓ। ਜੇ ਕੋਈ ਫਿਰ ਵੀ ਕੁਝ ਨਹੀਂ ਪਤਾ ਚੱਲਦਾ, ਮੈਂ ਚੌਵੀ ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ, ਮੈਸੇਜ ਕਰ ਦਿਓ, ਕਾਲ ਕਰ ਦਿਓ। ਚੰਗਾ, ਸਤਿ ਸ਼੍ਰੀ ਅਕਾਲ।